ਆਨਦੇਸ਼ ਜਿਸ ਬਾਸ ਬੈਠਿਆ ਸੋਹੀ ਹੈ ਸੁਬਨਾ ਦਾ ਇਸਾਹੂ ਸਤਨਾਮ ਸ੍ਰੀ ਵਾਹਿਗੁਰੂ ਸਭ ਜੀ ਸੋਹੀ ਮਲਾ ਪੰਜਵਾ ਬਹਤੀ ਜਾਤ ਕਲੇ ਦ੍ਰਿਸ਼ਟਨਾ ਧਾਰਤ ਮਿਥਿਆ ਮੋਹ ਬੰਧੈ ਨਿਤ ਪਾਰਚ ਬਹਤੀ ਜਾਤ ਕਲੇ ਦ੍ਰਿਸ਼ਟਨਾ ਧਾਰਤ ਮਿਥਿਆ ਮੋਹ ਬੰਧੈ ਨਿਤ ਦੇਨ ਨਿਤ ਰਣੀ ਜਨਮ ਪਦਾਰਥ ਜੀਤ ਹਰ ਸਰਣੀ ਲਾਉ ਕਰਤ ਵਿਕਾਰ ਦੂ ਕਰ ਝਾਰਤ ਰਾਮ ਰਤਨ ਰਿਤ ਨਹੀ ਧਾਰਤ ਭਰਨ ਕੋ ਖਣ ਸੰਗਯੋਦ जय जगदीश की कत नहीं जानी शरण समर्थ गोचर स्वामी उदाहरण नानक अंतर जामी शरण समर्थ ਗੁਰ ਨਾਨਕ ਪ੍ਰਭ ਅੰਤਰ ਜਾਮੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ